ਸੋ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਨੇ ਤੇ ਮਨਜਿੰਦਰ ਸਿਰਸੇ ਨੇ ਇੱਕ ਭੇਡ ਤੇ ਰੰਗ ਕਰਕੇ ਤੋਰਿਆ ਵੀ ਇਹ ਸ਼ੇਰ ਹੈ। ਸੋ ਪੰਜਾਬੀਆਂ ਦੇ ਟੀਕਾ ਲਾ ਕੇ ਦੇਖ ਰਿਹਾ ਵੀ ਕਿੰਨੇ ਕੁ ਮੰਗਤੇ ਨੇ ਪੰਜਾਬੀ। ਜਿਹੜੇ ਪਿੱਛੇ ਪਿੱਛੇ ਫਿਰਦੇ ਨੇ ਨਾ ਮਨਕੀਰਤ ਔਲਖ ਦੇ, ਪੈਸੇ ਮੰਗਦੇ, ਉਹ ਪੰਜਾਬੀ ਨਹੀਂ ਹੋ ਸਕਦੇ, ਉਹ ਡੋਗਰਿਆਂ ਦੀ ਔਲਾਦ ਨੇ। ਸੋ ਮਨਜਿੰਦਰ ਸਿਰਸੇ ਵਰਗੀਆਂ ਕਤੀੜਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਪੰਜਾਬੀ ਮੰਗਤੇ ਨਹੀਂ, ਟਕਸਾਲੀ ਅਕਾਲੀ ਮੰਗਤੇ ਨਹੀਂ। ਬਾਦਲ ਵੀ ਜਿਹੜੇ ਨੇ, ਇਹ ਵੀ ਭਾਜਪਾ ਦੀ ਭੇਡ ਨੇ, ਇਹਨਾਂ ਦਾ ਵੀ ਬਾਈਕਾਟ ਕਰੋ। ਮਨਕੀਰਤ ਔਲਖ ਜਿਹੜਾ ਮਨਜਿੰਦਰ ਸਿਰਸੇ ਦੀ ਸਾਲੀ ਦਾ ਮੁੰਡਾ ਹੈ, ਇਹ ਪੰਜਾਬ ਸਰਕਾਰ ਦਾ ਤੇ ਭਾਜਪਾ ਦਾ ਹੱਥ ਠੋਕਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਭੰਡ ਮੁੱਖ ਮੰਤਰੀ ਵੀ ਭਾਜਪਾ ਚੋਂ ਚੋਣ ਲੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।